Happy Sunday to all of you. ਕਹਿੰਦੇ ਕਿ ਕਿਤੇ ਨਾ ਕਿਤੇ ਬੱਚੇ ਵੀ ਇੱਕ ਕਰਜ਼ਾ ਹੁੰਦੇ ਨੇ। ਕੁਝ ਬੱਚੇ ਕਰਜ਼ਾ ਲੈਣ ਆਉਂਦੇ ਨੇ ਤੇ ਕੁਝ ਬੱਚੇ ਆਪਣਾ ਕਰਜ਼ਾ ਲਾਹੁਣ ਆਉਂਦੇ ਨੇ। ਇਸੇ ਤਰ੍ਹਾਂ ਹੀ ਕੱਲ੍ਹ ਇੱਕ ਇਨਸੀਡੈਂਟ ਸਾਹਮਣੇ ਆਇਆ ਤੇ ਉਸਨੇ ਮੈਨੂੰ ਦੱਸਿਆ ਲੜਕੀ ਨੇ ਕਿ ਬਹੁਤ ਦੇਰ ਤੋਂ ਕਨਸੀਵ ਨਹੀਂ ਸੀ ਹੋ ਰਿਹਾ, 7-8 ਸਾਲ ਵਿਆਹ ਨੂੰ ਹੋ ਗਏ ਸੀ ਤੇ ਮੈਂ IVF ਕਰਾਇਆ ਔਰ ਕਨਸੀਵ ਕੀਤਾ। ਬਹੁਤ ਪੇਨਫੁਲ ਸੀ, ਪਰ ਚਲੋ ਬੱਚਿਆਂ ਦੀ ਖਾਤਰ ਮੈਂ ਸਭ ਕੁਝ ਸਹਿਆ। 7th month ਜੇ ਲੱਗਾ ਹੀ ਸੀ ਤੇ ਬੱਚਿਆਂ ਦੀ ਡਿਲੀਵਰੀ ਹੋ ਗਈ। ਦੋ ਬੇਟੇ ਹੋਏ ਔਰ ਇੱਕ ਬੇਟਾ 600 ਗ੍ਰਾਮ ਦਾ ਸੀ, ਇੱਕ 800 ਗ੍ਰਾਮ ਦਾ ਸੀ। ਇੱਕ ਮਹੀਨਾ ਅੰਡਰ ਆਬਜ਼ਰਵੇਸ਼ਨ ਹਸਪੀਟਲ 'ਚ ਰਹੇ। ਲਗਭਗ ਰੋਜ਼ 50,000 ਦਾ ਖਰਚਾ ਸੀਗਾ। ਸਹਿਆ, ਚਲੋ ਕਿ ਕਿਸੇ ਤਰ੍ਹਾਂ ਦੋਨੋਂ ਬੱਚੇ ਬਚ ਜਾਣ, ਪਰ ਬਦਕਿਸਮਤੀ ਨਾਲ ਦੋਨੋਂ ਬੇਟੇ ਬਚੇ ਨਹੀਂ। ਕੁਝ ਦਿਨ ਪਹਿਲਾਂ ਇੱਕ ਦੀ ਸਵੇਰੇ ਡੈਥ ਹੋ ਗਈ, ਇੱਕ ਦੀ ਸ਼ਾਮ ਨੂੰ ਡੈਥ ਹੋ ਗਈ। ਬਹੁਤ ਪੇਨਫੁਲ ਸੀ ਉਹਦਾ ਸਹਿਣਾ ਔਰ ਕਹਿਣਾ। ਕਹਿਣਾ ਬਹੁਤ ਸੌਖਾ ਹੈ, ਪਰ ਸਹਿਣਾ ਬਹੁਤ ਔਖਾ ਹੈ। ਉਸਨੇ ਦਰਦ ਸਹਿਆ, ਉਸਨੇ ਡਿਲੀਵਰੀ ਦਾ ਦਰਦ ਸਹਿਆ ਔਰ ਫਿਰ ਉਸਨੇ ਦੋਨਾਂ ਬੇਟਿਆਂ ਦੇ ਜਾਣ ਦਾ ਦਰਦ ਸਹਿਆ। ਬਸ ਇਹ ਕਹਿ ਕੇ ਸਾਰੇ ਸਬਰ ਉਹਨੂੰ ਕਰਵਾ ਰਹੇ ਸੀ ਕਿ ਕੋਈ ਕਰਜ਼ਾ ਸੀ ਜਿਹੜਾ ਇਸ ਰੂਪ ਦੇ ਵਿੱਚ ਤੈਨੂੰ ਲਾਹੁਣਾ ਪਿਆ, ਨਹੀਂ ਤੇ ਉਹ ਬੱਚਿਆਂ ਦਾ ਕੀ ਕਸੂਰ, ਉਹ ਪੁੱਤਰਾਂ ਦਾ ਕੀ ਕਸੂਰ ਜਿਹੜੇ ਤੇਰੇ ਪੇਟ 'ਚ ਆ ਕੇ ਵਾਪਸ ਚਲੇ ਗਏ। ਦੂਸਰੇ ਪਾਸੇ ਇੱਕ ਹੋਰ ਘਟਨਾ ਘਟੀ ਕਿ ਇੱਕ ਆਦਮੀ ਦੇ ਘਰ ਜਦ ਦੂਸਰੀ ਬੇਟੀ ਹੋਈ ਤੇ ਉਸੇ ਦਿਨ ਤੋਂ ਉਸਨੇ ਲੜਨਾ ਹਸਪੀਟਲ 'ਚ ਹੀ ਸ਼ੁਰੂ ਕਰਤਾ। ਜਦੋਂ ਹਸਪੀਟਲ ਤੋਂ ਛੁੱਟੀ ਹੋਈ ਤੇ ਬਾਹਰ ਲਿਆ ਰਿਹਾ ਸੀ ਤੇ ਨਾਲ ਹੀ ਉਹਨੂੰ ਕਹਿ ਰਿਹਾ ਸੀ ਕਿ ਇਹਨੂੰ ਇੱਥੇ ਹੀ ਸੁੱਟ ਜਾ ਜਾਂ ਕਿਸੇ ਨੂੰ ਦੇ ਕੇ ਜਾ, ਮੈਂ ਕੁੜੀ ਘਰ ਨਹੀਂ ਲਿਜਾਣੀ, ਜਾਂ ਆਪਣੇ ਪੇਕੇ ਬੁਲਾ ਕੇ ਕੁੜੀ ਨੂੰ ਇੱਥੋਂ ਹੀ ਦੇ। ਬਹੁਤ ਲੜਦਾ ਸੀ ਤੇ ਕੋਲ ਇੱਕ ਬੜੇ ਮਜਬੂਰ ਕਪਲ ਨੇ ਜਿਹੜੇ ਤਰਸ ਰਹੇ ਸੀ ਕਿ ਹਸਪੀਟਲ 'ਚ ਕੋਈ ਇੱਦਾਂ ਦਾ ਹਿਸਾਬ ਮਿਲੇ ਤੇ ਸਾਨੂੰ ਕੋਈ ਬੱਚਾ ਮਿਲ ਜੇ। 10 ਸਾਲਾਂ ਤੋਂ ਉਹਨਾਂ ਦੇ ਘਰ ਬੱਚਾ ਨਹੀਂ ਸੀ ਹੋਇਆ ਤੇ ਡਾਕਟਰ ਨੇ ਕਿਹਾ ਸੀ ਬੱਚਾ ਹੋ ਨਹੀਂ ਸਕਦਾ। ਉਹਨਾਂ ਜਦੋਂ ਗੱਲ ਸੁਣੀ ਤੇ ਉਹਨਾਂ ਨੇ ਜਾ ਕੇ ਕਿਹਾ ਕਿ ਜੇ ਇਸ ਤਰ੍ਹਾਂ ਦੀ ਗੱਲ ਹੈ ਤੇ ਅਸੀਂ ਬਹੁਤ ਅੱਛੀ ਤਰ੍ਹਾਂ ਇਸ ਬੇਟੀ ਨੂੰ ਰੱਖਾਂਗੇ, ਤੁਸੀਂ ਸਾਨੂੰ ਦੇ ਦਿਓ। ਉਸ ਆਦਮੀ ਦੇ ਤਾਂ ਚਿਹਰੇ ਤੇ ਚਮਕ ਆ ਗਈ। ਉਸਨੇ ਕਿਹਾ ਕਿ ਮਤਲਬ ਕਿ ਕਿਸ ਤਰ੍ਹਾਂ ਤੁਸੀਂ ਰੱਖੋਗੇ? ਉਸਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਜੋ ਮੈਨੂੰ ਕਹੋਗੇ ਮੈਂ ਤੁਹਾਨੂੰ ਦੇਵਾਂਗਾ ਔਰ ਅਸੀਂ ਬੜੀ ਅੱਛੀ ਤਰ੍ਹਾਂ ਰੱਖਾਂਗੇ। ਮੈਨੂੰ ਪਤਾ ਹੈ ਕਿ ਮਮਤਾ ਬਹੁਤ ਔਖੀ ਹੁੰਦੀ ਦੂਸਰੇ ਨੂੰ ਦੇਣੀ, ਪਰ ਜੇ ਤੁਸੀਂ ਕਿਸੇ ਇਸ ਤਰ੍ਹਾਂ ਦੀ ਜਗ੍ਹਾ ਤੇ ਦਿੰਦੇ ਹੋ ਜਿਹਨੂੰ ਲੋੜ ਨਹੀਂ, ਪਰ ਮੈਨੂੰ ਤਾਂ ਲੋੜ ਬੜੀ ਹੈ। ਉਸਨੇ ਆਪਣੀ ਵਾਈਫ ਨੂੰ ਕਿਹਾ ਕਿ ਲੜਕੀ ਆਪਾਂ ਇਹਨਾਂ ਨੂੰ ਦੇ ਦੇਣੀ। ਉਸਨੇ ਕਿਹਾ, ਨਹੀਂ, ਮੈਂ ਨਹੀਂ ਦੇ ਸਕਦੀ, ਮੈਂ ਆਪਣੀ ਬੱਚੀ ਨੂੰ ਆਪ ਪਾਲਣਾ। ਬੜਾ ਰੋਈ, ਬੜਾ ਕਲਪੀ, ਪਰ ਉਸਨੇ ਇੱਕ ਨਹੀਂ ਸੁਣੀ। ਉਹ 1 ਲੱਖ ਰੁਪਏ ਦੇ ਵਿੱਚ ਉਸਨੇ ਉਸ ਨੂੰ ਲੜਕੀ ਦੇ ਦਿੱਤੀ। ਮੈਂ ਸੋਚ ਰਹੀ ਸੀ, ਦੇਖੋ ਕੀ ਵਿਡੰਬਨਾ ਹੈ, ਉਹ ਪੁੱਤਰ ਬਣ ਕੇ ਆਏ ਔਰ 20 ਲੱਖ ਕਰਜ਼ਾ ਲੈ ਗਏ। ਇਹ ਧੀ ਜਿਹਨੂੰ ਅਸੀਂ ਕਹਿੰਦੇ ਧੀਆਂ ਧਿਆਣੀਆਂ ਹੁੰਦੀਆਂ, ਇਹ ਧੀ ਆਪਣੀ ਕਿਸਮਤ ਦਾ ਕੀ ਲੈ ਕੇ ਆਣੀ ਸੀ, ਦੂਸਰੇ ਦੇ ਘਰ ਚਲੀ ਗਈ, ਪਰ ਆਪਣੇ ਗਰੀਬ ਬਾਪ ਨੂੰ ਜਾਂਦੀ ਜਾਂਦੀ ਅਮੀਰ ਕਰ ਗਈ। ਕਿੰਨਾ ਧੀਆਂ ਦਰਦੀ ਹੁੰਦੀਆਂ ਮਾਂ ਬਾਪ ਦੀਆਂ, ਤੇ ਫਿਰ ਅਸੀਂ ਕਹਿੰਦੇ ਧੀਆਂ ਮਾੜੀਆਂ ਹੁੰਦੀਆਂ। ਇਹ ਵੀਡੀਓ ਸੁਣ ਕੇ ਮੈਨੂੰ ਦੱਸਣਾ ਕਿ ਸੱਚੀ ਧੀਆਂ ਮਾੜੀਆਂ ਹੁੰਦੀਆਂ ਜਾਂ ਧੀਆਂ ਮਾਂ ਬਾਪ ਦਾ ਬਹੁਤ ਦਰਦ ਕਰਦੀਆਂ, ਬਹੁਤ ਦਰਦੀ ਹੁੰਦੀਆਂ, ਉਹਨਾਂ ਨੂੰ ਕਦੀ ਮਾੜਾ ਨਹੀਂ ਕਹਿਣਾ ਚਾਹੀਦਾ।